ਨਾਮ ਸਰਦਾਰ ਅਮਰੀਕ ਸਿੰਘ, ਪਿੰਡ ਫਤਿਹਵਾਲਾ, ਪੰਜਾਬ ਯੂਨੀਅਨ ਨੰਬਰਦਾਰ ਆ।
ਪਿੰਡ? ਨੰਬਰਦਾਰ ਯੂਨੀਅਨ। ਅੱਜ ਕੀ ਬੇਨਤੀ ਕਰ ਰਹੇ ਹੋ ਜੀ?
ਬੇਨਤੀ ਅੱਜ ਇਹੋ ਕਰ ਰਹੇ ਕਿ ਜਿਹੜੇ ਨੌਜਵਾਨ ਨਸ਼ਾ ਅ, ਦਾ ਕੰਮ ਕਰਦੇ ਗਲਤ ਢੰਗ ਤੇ, ਉਹ ਆਦੀ ਵਰਤੋਂ ਛੱਡ ਦੇਣ।
ਉਹਨਾਂ ਨੂੰ ਕੀ ਹਦਾਇਤ ਕੀ ਹੈਗੀ ਹੈ?
ਹਦਾਇਤ ਇਹ ਵੀ ਜੋ ਸਾਡੇ ਕੋਲ ਇਨਕੁਆਰੀ ਵਾਸਤੇ ਜਾਂ ਜ਼ਮਾਨਤ ਵਾਸਤੇ ਸਾਡੇ ਦੋਸ਼ੀ ਨਾ ਆਵੇ।
ਠੀਕ ਹੈ, ਜਿਹੜਾ ਵੀ ਕੋਈ ਕਾਰੋਬਾਰ ਕਰਦਾ
ਉਹ ਕਾਰੋਬਾਰ ਜੋ ਕਰਦਾ ਨਾ, ਉਹ ਆਪ ਦੀ ਜ਼ਿੰਮੇਵਾਰੀ ਉਹਨੂੰ ਆਪ ਹੋਏਗੀ, ਉਹਦੀ ਜ਼ਮਾਨਤ ਨਹੀਂ ਦਿੱਤੀ ਜਾਏਗੀ।
ਉਹਦੀ ਕੋਈ ਜ਼ਮਾਨਤ ਨਹੀਂ ਦਿੱਤੀ ਜਾਊਗੀ। ਠੀਕ ਹੈ, ਤੁਹਾਡੇ ਵੱਲੋਂ ਵਿਰੋਧ ਕੀਤਾ ਜਾਵੇਗਾ।
ਸਾਡੇ ਵੱਲੋਂ ਵਿਰੋਧ ਕੀਤਾ ਜਾਏਗਾ।
ਕਿੰਨੀਆਂ ਜਾਨਾਂ ਜਾ ਰਹੀਆਂ ਨੇ ਅੱਜ ਨੌਜਵਾਨ?
ਜਾਨਾਂ ਤਾਂ ਬਹੁਤ ਜਾ ਰਹੀਆਂ ਪੰਜਾਬ 'ਚ।
ਪੰਜਾਬ ਸਰਕਾਰ ਦਾ ਸਮਰਥਨ ਕਰਦੇ ਹੋ ਜਿਹੜਾ ਮੁਹਿੰਮ ਵਿੱਢੀ ਗਈ ਹੈ?
ਇਹ ਪੰਜਾਬ ਸਰਕਾਰ ਦਾ ਸਮਰਥਨ ਕਰਦੇ ਹਾਂ। ਜੋ ਆਦਾ ਕਾਰੋਬਾਰ ਕਿੱਤਾ ਕਰਦੇ ਗਏ, ਇਹ ਆਦਾ ਜਾਨ ਮਾਲੀ ਨੁਕਸਾਨ ਹੋਣ ਡਿਆ, ਇਹ ਪੰਜਾਬ 'ਚ ਛੱਡ ਦੇਣ ਜਾਂ ਪੰਜਾਬ 'ਚ ਬਾਹਰ ਨਿਕਲ ਜਾਣ ਫਿਰ ਜੇ ਨਸ਼ੇ ਦਾ ਕਾਰੋਬਾਰ ਕਰਦੇ।
ਠੀਕ ਹੈ ਜੀ,
ਜੋ ਚੋਰੀ ਦਾ ਵੀ ਕਰਦੇ ਤਾਂ ਵੀ ਫੜੇ ਗਏ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਗੀ, ਨਾ ਹੀ ਜ਼ਮਾਨਤ ਦਿੱਤੀ ਜਾਏਗੀ ਉਹਦੀ ਵੀ।
ਠੀਕ ਹੈ ਜੀ।